ਟੈਂਕੀ ਲੈ ਕੇ ਆਏ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ।
ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਬਿਲਕੁਲ ਨਹੀਂ, ਇਹ ਕੰਮ ਨਹੀਂ ਹੋਣਾ। ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਬਿਲਕੁਲ ਨਹੀਂ, ਇਹ ਕੰਮ ਨਹੀਂ ਹੋਣਾ। ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਬਿਲਕੁਲ ਨਹੀਂ, ਇਹ ਕੰਮ ਨਹੀਂ ਹੋਣਾ। ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਬਿਲਕੁਲ ਨਹੀਂ, ਇਹ ਕੰਮ ਨਹੀਂ ਹੋਣਾ। ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ। ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਅਪਰਾਧ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ। ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਅਪਰਾਧ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ। ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ।
ਦੋ ਲੀਟਰ ਸਿਰਫ।
ਅਪਰਾਧ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ। ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ।
ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਮੂੰਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਮੂੰਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਮੂੰਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਨਿਊ ਦਾਣਾ ਮੰਡੀ ਤੋਂ ਬਾਹਰ ਇੱਧਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਆ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਨਿਊ ਦਾਣਾ ਮੰਡੀ ਤੋਂ ਬਾਹਰ ਇੱਧਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਆ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ ਆ ਦੋ ਲੀਟਰ ਮਾਰਨਾ ਥੱਲੇ ਆਣ ਕੇ। ਨਿਊ ਦਾਣਾ ਮੰਡੀ ਤੋਂ ਬਾਹਰ ਇੱਧਰ ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਆ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ।
ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਆਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਜੇ ਅੱਗ ਲਾਉਣੀ ਤੂੰ ਸਾਰੇ ਕਾਸੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼? ਚਲੋ ਚਲੋ। ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ।
ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆਹ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆਪਣਾ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਤੂੰ ਸਾਰੇ ਕਾਹ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਅਜੇ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਅਜੇ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਅਜੇ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ, ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ।
ਦੋ ਲੀਟਰ ਮਾਰਨਾ ਥੱਲੇ ਆਣ ਕੇ।
ਦੋ ਲੀਟਰ ਸਿਰਫ।
ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਉਹ ਅੱਗ ਲਾਉਣੀ ਆ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਕਿੱਥੇ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੁੱਤੇ ਤੁਰਿਆ।
ਆ ਇੱਕ ਆ ਸਕੂਟਰੀ ਤੇ ਖੜਾ ਬੰਦਾ, ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ। ਇੱਧਰ ਤੇ ਪਰੇ ਪਰੇ ਦੀ। ਦੋ ਲੀਟਰ ਮਾਰਨਾ ਥੱਲੇ ਆਣ ਕੇ। ਦਾਣਾ ਮੰਡੀ ਤੋਂ ਬਾਹਰ ਇੱਧਰ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, ਦੋ ਲੀਟਰ ਚਾਹੀਦਾ ਸਿਰਫ, ਬਸ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ।